ਲੋਕ ਪਿੰਡ ਦੇ ਵਿੱਚ ਕਹਿੰਦੇ ਜੀ ਇਹਨਾਂ ਦਾ ਅੰਧ ਵਿਸ਼ਵਾਸ ਬਣਾਇਆ ਜੀ, ਇਹਨਾਂ ਕੋਲ ਹੈ ਨਹੀਂ ਕੁਛ। ਆਪਾਂ ਦੇ ਦੇਖੋ, ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਇੱਥੇ, ਉਹ ਆ ਕੇ ਇੱਕ ਬੰਦਾ ਆਉਂਦਾ ਤਾਂ ਚਾਰ ਬੰਦਿਆਂ ਨੂੰ, ਜੋ ਠੀਕ ਹੁੰਦਾ ਚਾਰ ਬੰਦਿਆਂ ਨੂੰ ਨਾਲ ਲੈ ਕੇ ਆਉਂਦਾ ਜੀ। ਉਹ ਚਾਰ ਬੰਦੇ ਠੀਕ ਹੁੰਦੇ ਆ ਜੀ, ਉਹ ਦਸਾਂ ਬੰਦਿਆਂ ਨੂੰ ਹੋਰ ਦੱਸਦੇ ਆ ਕੇ।
ਬਿਲਕੁਲ।
ਠੀਕ ਹੈ ਨਾ? ਹਰੇਕ ਪਿੰਡ ਦੇ ਵਿੱਚ ਲੱਤਾਂ ਖਿੱਚਣ ਵਾਲੇ ਹੁੰਦੇ ਹੀ ਆ ਜੀ।
ਹਾਂਜੀ।
ਠੀਕ ਹੈ, ਇਹ ਤੇਲ ਦਾ ਆਪਣਾ ਤਿਆਰ ਕੀਤਾ ਹੈ ਜੀ। ਤੇ ਕਿਸੇ ਦਾ ਮੰਨ ਲਓ ਕਿਸੇ ਦੇ ਹਾਂ, ਗਿ- ਗਿੱਟਾ ਦਰਦ ਆ ਕਿਸੇ ਦਾ, ਕੋਈ ਗੋਡਾ ਦਰਦ ਆ, ਸਿਰ ਦਰਦ ਆ, ਕਿਸੇ ਦਾ ਮੋਢਾ ਦਰਦ ਆ, ਇਹ ਤੇਲ ਦੀ ਮਾਲਿਸ਼ ਕਰੋ, ਤੁਰੰਤ ਇਹਦੇ ਨਾਲ ਆਰਾਮ ਮਿਲੂਗਾ ਜੀ।
ਤੁਸੀਂ ਆਪ ਤੁਸੀਂ ਆਪ ਤਿਆਰ ਕੀਤਾ ਜੀ? ਯਾਨੀ ਇਹ ਬੰਦਾ ਘਰੇ ਮਾਲਸ਼ ਕਰ ਸਕਦਾ?
ਘਰੇ ਮਾਲਿਸ਼ ਕਰ ਸਕਦਾ ਜੀ।
ਕਈ ਲੋਕ ਜਿਵੇਂ ਕਹਿੰਦੇ ਨੇ ਵੀ ਇਹਨਾਂ ਨੇ ਪਖੰਡ ਫੜਿਆ ਹੋਇਆ ਜੀ, ਇਹਨਾਂ ਕੋਲ ਕੋਈ ਗੁਰ ਨਹੀਂ, ਜਾਂ ਇਹ ਗੱਪਾਂ ਮਾਰਦੇ ਆ ਜੀ, ਇਹ ਉਹ ਵੀਡੀਓ ਦੇ ਵਿੱਚ, ਤੇ ਉਹਨਾਂ ਨੂੰ ਕੀ ਕਹੋਗੇ?
ਨਹੀਂ ਜੀ, ਇੱਥੇ ਆ ਕੇ ਹੀ ਪਤਾ ਲੱਗ ਆ ਕੇ ਹੀ ਪਤਾ ਲੱਗਦਾ ਜੀ ਇੱਥੇ ਵੀ ਅੰਧ ਵਿਸ਼ਵਾਸ ਆ ਕਿ ਠੀਕ ਹੁੰਦੇ ਆ ਜੀ। ਜਿਹੜੇ ਕਹਿੰਦੇ ਅੰਧ ਵਿਸ਼ਵਾਸ ਆ ਜੀ, ਉਹਨਾਂ ਦੇ ਬੰਦੇ ਸਾਡੇ ਕੋਲ ਠੀਕ ਹੋ ਕੇ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਆਪਦੇ ਪਿੰਡ ਖੜੇ ਆ ਮੰਡੀ ਦੇ ਵਿੱਚ ਜੋਧਾਂ, ਤੇ ਮੈਂ ਨਾ ਜੋਧਾਂ ਕੋਲੇ ਆਹ ਦੁਕਾਨ ਆ ਹਰ ਬਿਮਾਰੀ ਦੇ ਮਾਹਿਰ। ਬਾਈ, ਕੀ ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੋ ਸਕਦਾ ਵਾ? ਅੱਜ ਦਿਨ ਹੈਗਾ ਐਤਵਾਰ, ਤੇ ਬਾਈ ਜੀ ਅਸੀਂ ਦੇਖਣਾ ਸੀ, ਭੀੜ ਹੀ ਭੀੜ ਇੰਨੀ ਹੋਈ ਪਈ ਆ ਅੰਦਰ, ਵੀ ਕੀ ਸੱਚੇ ਇਲਾਜ ਹੁੰਦਾ ਵਾ? ਆਓ ਜਾਣਦੇ ਆ ਸਾਰੀ ਵੀਡੀਓ ਦੇ ਵਿੱਚ, ਬਣੇ ਰਹੋ ਬਸ। ਆਜੋ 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 ਆਜੋ। ਆਪਣਾ ਕਿਹੜਾ ਪਿੰਡ ਹੈ?
ਜੀ, ਨਵੇਂ ਸ਼ਹਿਰ ਤੋਂ ਆਏ ਅਸੀਂ ਤਾਂ।
ਨਵੇਂ ਸ਼ਹਿਰ ਤੋਂ ਆਏ ਹੋ?
ਹਾਂਜੀ।
ਕੀ ਪ੍ਰੋਬਲਮ ਸੀ?
ਮੇਰੇ ਬੱਖੀ ਦਰਦ ਨਹੀਂ ਹਟਦਾ ਸੀਗਾ।
ਅੱਛਾ ਜੀ।
ਮੈਂ ਵੀ ਫਾਂਡਾ ਕਰਾਇਆ ਵਾ, ਦੂਜੀ ਵਾਰੀ ਆਈ ਮੈਂ।
ਠੀਕ ਹੈ ਜੀ।
ਮੈਂ ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਵਾ।
ਠੀਕ ਹੈ ਜੀ।
ਹਾਂਜੀ, ਜ਼ਿਆਦਾ ਹੀ ਫਰਕ ਪੈ ਗਿਆ ਹੁਣ ਤਾਂ। ਹੁਣ ਮੈਂ ਆਰਾਮ ਬਿਲਕੁਲ ਵਾ।
ਬਸ ਦੂਜੀ ਵਾਰ ਆਏ, ਤੁਹਾਨੂੰ ਫਰਕ ਪੈ ਗਿਆ।
ਹਾਂਜੀ ਹਾਂਜੀ, ਸਾਹ ਦਾ ਵੀ ਸੀਗਾ ਤੇ ਬੱਖੀ ਦਰਦ ਵੀ ਹਟਦਾ ਸੀ, ਮੈਂ ਹਟਦਾ ਨਹੀਂ ਸੀਗਾ, ਮੈਂ ਜਮਾਂ ਠੀਕ ਹੋ ਗਈ।
ਤੁਸੀਂ ਵੀ ਵੀਡੀਓ ਦੇਖ ਕੇ ਆਏ ਹੋ, ਕਿਸੇ ਨੇ ਦੱਸਿਆ ਜੀ?
ਨਹੀਂ, ਮੰਮੀ ਨੇ ਆਪਣੀ ਨਾਲ ਸੀ ਮੈਂ।
ਠੀਕ ਹੈ ਜੀ।
ਹਾਂਜੀ।
ਪਹਿਲੀ ਵਾਰ।
ਹਾਂਜੀ।
ਠੀਕ ਹੈ।
ਮੰਮੀ ਨਾਲ ਹੀ।
ਆਪਣਾ ਕਿਹੜਾ ਪਿੰਡ ਹੈ?
ਨਵੇਂ ਸ਼ਹਿਰ ਤੋਂ ਹੈ ਜੀ।
ਨਵੇਂ ਸ਼ਹਿਰ ਤੋਂ ਜੀ?
ਹਾਂਜੀ।
ਆਪਾਂ ਨੂੰ ਕੀ ਪ੍ਰੋਬਲਮ ਸੀ?
ਮੈਨੂੰ ਤਾਂ ਕੋਈ ਨਹੀਂ ਜੀ, ਮੈਂ ਘਰਦਿਆਂ ਨੂੰ ਇੱਥੇ ਲੈ ਕੇ ਆਇਆ ਅਤੇ ਉਹ ਨੰਬਰ ਤੋਂ ਪਤਾ ਲੱਗਿਆ।
ਅੱਛਾ ਜੀ।
ਮੈਂ ਤਾਂ ਨਹੀਂ ਤਾਂ ਘਰ ਵਾਲੀ ਨੂੰ ਦਸ ਬਾਰਾਂ ਸਾਲ ਹੋ ਗਏ, ਕਦੇ ਕਿਤੇ ਕਦੇ ਕਿਤੇ ਦਵਾਈ ਖਿਲਾਉਂਦਾ ਸੀ। ਪਰ ਹੁਣ ਦਵਾਈ ਅੱਠ ਨੌ ਦਿਨ ਹੋ ਗਏ, ਇੱਕ ਵੀ ਦਵਾਈ ਨਹੀਂ ਖਾਧੀ ਹੈਗੀ। ਐਨ ਆਰਾਮ ਆ ਬੱਖੀ ਨੂੰ ਵੀ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਆਪਣਾ ਕਿਹੜਾ ਪਿੰਡ ਹੈ?
ਆ ਲੁਧਿਆਣਾ ਤੋਂ ਹੀ ਹਾਂ, ਮੰਮੀ ਨਾਲ ਲੈ ਕੇ ਆਇਆ ਮੈਂ ਆਪਣੇ।
ਠੀਕ ਹੈ ਜੀ।
ਹਾਂਜੀ, ਸਾਨੂੰ ਕਿਸੇ ਨੇ ਦੱਸਿਆ ਸੀ, ਕਹਿੰਦੇ ਜੋਧਿਆ ਪਿੰਡ ਦੇ ਕੋਈ ਉੱਥੇ ਦਵਾਈ ਦਿੰਦੇ ਆ। ਫਿਰ ਅਸੀਂ ਗੋਡਿਆਂ ਗੋਡਿਆਂ ਦੀ ਅਸੀਂ ਫਿਰ ਐਡਰੈਸ 'ਤੇ ਪਹੁੰਚੇ ਇੱਥੇ, ਬਹੁਤ ਆਰਾਮ ਮਿਲਿਆ, ਬਹੁਤ ਫਰਕ ਪੈ ਗਿਆ ਘਰਦਿਆਂ ਨੂੰ।
ਠੀਕ ਹੈ ਜੀ। ਠੀਕ।
ਹਾਂਜੀ, ਬਹੁਤ ਚੰਗਾ। ਸਾਰਿਆਂ ਨੂੰ ਇਹੀ ਅਪੀਲ ਆ ਸਰ, ਇੱਥੇ ਪਹੁੰਚੋ, ਆਪਣਾ ਇਲਾਜ ਕਰਾਓ, ਜੋ ਵੀ ਬਿਮਾਰੀਆਂ ਤੁਹਾਡੀਆਂ ਸਾਰੀਆਂ ਸਹੀ ਹੋਊਗੀਆਂ।
ਪੁਰਾਣੀ ਤੋਂ ਪੁਰਾਣੀ ਬਿਮਾਰੀ ਦਾ।
ਹਾਂਜੀ, ਪੁਰਾਣੀ ਤੋਂ ਪੁਰਾਣੀ ਬਿਮਾਰੀ ਬਿਲਕੁਲ ਸਹੀ ਹੋ ਜਾਊਗੀ।
ਦਸ ਸਾਲ ਹੋ ਗਏ ਸੀ ਦਵਾਈ ਚੱਲਦੀ ਨੂੰ ਹੀਰੋ ਹਾਰਟ ਦੇ।
ਠੀਕ ਹੈ ਜੀ।
ਤੇ ਹੁਣ ਦੇਖ ਲਓ ਵੀ ਇੱਥੇ ਦੂਜੀ ਵਾਰੀ ਆਈ ਆ, ਦਵਾਈ ਸਾਰੀ ਬਿਲਕੁਲ ਬੰਦ ਹੋ ਗਈ ਇਹਦੀ।
ਹਾਂ, ਜਿਹੜੀ ਇਹਨੂੰ ਸਾਹ ਦੀ ਪ੍ਰੋਬਲਮ ਸੀਗੀ?
ਹਾਂਜੀ, ਉਹ ਵੀ ਬਿਲਕੁਲ ਗਈ, ਧੜਕਣ ਵੱਧ ਜਾਂਦੀ ਸੀ, ਕੋਈ ਪ੍ਰੋਬਲਮ ਨਹੀਂ ਹੁਣ ਹੋਈ ਹੈਗੀ।
ਅੱਜ ਹਫ਼ਤਾ ਹੋ ਗਿਆ, ਦਵਾਈ ਬਿਲਕੁਲ ਬੰਦ ਹੈ ਇਹਦੀ।
ਕਿਹੜੇ ਕਿਹੜੇ ਹਸਪਤਾਲ ਤੋਂ ਦਵਾਈ ਲਈ ਹੈ?
ਆਪਾਂ ਡੀ ਐਮ ਸੀ ਲਈ ਆ ਅਤੇ ਸੁਭਾਸ਼ ਨਗਰ ਸੀ ਸ਼ਿਵ ਡਾਕਟਰ, ਉਹ ਵੀ ਵੱਡਾ ਹਸਪਤਾਲ ਸੀ, ਉੱਥੋਂ ਵੀ ਦਵਾਈ ਇਹਨੂੰ ਚਾਰ ਸਾਲ ਉੱਥੋਂ ਖਿਲਾਈ, ਪੰਜ ਸਾਲ।
ਬਹੁਤ ਦਵਾਈਆਂ ਲੈ ਲੈ ਕੇ ਤੁਸੀਂ ਥੱਕ ਗਏ।
ਹਾਂਜੀ, ਬਹੁਤ ਬੁਰਾ ਹਾਲ ਸੀ ਜੀ ਸਾਡਾ ਤਾਂ। ਹੁਣ ਇੱਥੇ ਸਾਨੂੰ ਕਿਸੇ ਨੇ ਐਡਰੈਸ ਦਿੱਤਾ ਸੀ, ਉਸ ਐਡਰੈਸ 'ਤੇ ਆ ਗਏ ਇਹਨੂੰ ਲੈ ਕੇ।
ਠੀਕ।
ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਜਿਹੜੇ ਸਾਡੀਆਂ ਦਵਾਈਆਂ ਛੁਡਾਤੀਆਂ ਇਹਨਾਂ ਨੇ। ਹਾਂਜੀ, ਬਾਕੀ ਸਭ ਠੀਕ ਠਾਕ ਆ। ਜੇ ਕਿਸੇ ਨੂੰ ਵੀ ਪ੍ਰੋਬਲਮ ਹੈ, ਇੱਥੇ ਪਹੁੰਚ ਜਾਓ ਬਸ, ਦਵਾਈਆਂ ਦਾ ਖਹਿੜਾ ਛੁੱਟੇ ਸਭ ਦਾ ਹੀ, ਅਸੀਂ ਤਾਂ ਇਹ ਕਹਿੰਦੇ ਹਾਂ। ਪਰਮਾਤਮਾ ਸਭ ਦੀ ਭਲੀ ਕਰੇ।
ਬਾਬੇ, ਕੀ ਪ੍ਰੋਬਲਮ ਸੀ ਬੱਚੇ ਨੂੰ?
ਇਹਨਾਂ ਨੂੰ ਜੀ ਅੱਡੀਆਂ ਦੀ ਪ੍ਰੋਬਲਮ ਸੀ, ਅੱਡੀਆਂ ਤੇ ਵਜਨ ਨਹੀਂ ਆਉਂਦਾ ਜੀ ਇਹਦਾ, ਦਰਦ ਕਰਦੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕੋਲ ਹੁਣ ਕਿੰਨਵੀਂ ਵਾਰ ਆਏ ਆ?
ਇਹ ਮੇਰੇ ਕੋਲ ਹੀ ਪਹਿਲੀ ਵਾਰੀ ਆਇਆ।
ਠੀਕ ਆ। ਮਤਲਬ ਤੁਰਿਆ ਨਹੀਂ ਜਾਂਦਾ ਸੀ ਇਹਨਾਂ ਤੋਂ?
ਹਾਂਜੀ, ਤੁਰਿਆ ਨਹੀਂ ਜਾਂਦਾ, ਵਜਨ ਪੈਰਾਂ ਤੇ ਵਜਨ ਬਹੁਤ ਘੱਟ ਆਉਂਦਾ ਸੀ ਇਹਨਾਂ ਦਾ।
ਠੀਕ ਆ।
ਹਾਂਜੀ।
ਤੁਹਾਨੂੰ ਫਰਕ ਹੈ ਜੀ ਹੁਣ?
ਹਾਂਜੀ,
ਤੁਸੀਂ ਕਦੋਂ ਆਉਂਦੇ ਇੱਥੇ?
ਮੈਨੂੰ ਮੈਂ ਤੀਜੀ ਵਾਰੀ ਆਈ ਹਾਂ। ਮੇਰੀ ਤਾਂ ਬਹੁਤ ਬੁਰੀ ਹਾਲਤ ਸੀ ਸਿਹਤ ਦੀ, ਪੈਰ ਐਡੇ ਐਡੇ ਸੁੱਜੇ ਹੋਏ ਸੀਗੇ, ਦੇਖੋ ਹੁਣ ਸਹੀ ਹੋ ਗਿਆ।
ਹੁਣ
ਹਾਂਜੀ, ਪੈਰਾਂ ਨੂੰ ਸੋਜ ਬਹੁਤ ਆਈ ਸੀਗੀ
ਦੇਖ ਤੁਰ ਕੇ।
ਅੱਛਾ ਜੀ।
ਅਤੇ ਦੋ ਵਾਰੀ ਆਈ ਹਾਂ, ਤੀਜੀ ਵਾਰੀ ਅੱਜ ਆਈ ਹਾਂ ਅਤੇ ਦੋ ਵਾਰੀ ਆਣੇ ਨਾਲ ਮੈਨੂੰ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ।
ਠੀਕ ਹੈ ਜੀ। ਤੇ ਕਿਹੜਾ ਪਿੰਡ ਜੀ?
ਲੁਧਿਆਣਾ ਜੋਧੇਵਾਲ ਬਸਤੀ।
ਲੁਧਿਆਣੇ ਤੋਂ ਆਏ ਆ, ਜੋਧੜ ਬਸਤੀ ਤੋਂ ਆਏ।
ਹਾਂਜੀ ਹਾਂਜੀ।
ਠੀਕ ਹੈ।
ਅਤੇ ਇੱਥੇ ਆ ਕੇ ਬਸ ਮੈਂ ਠੀਕ ਹੋ ਗਈ।
ਉਹ ਦੇਖੀ ਕੌਣ ਆ,
ਬੜੀਆਂ ਦਵਾਈਆਂ ਖਾਧੀਆਂ, ਬੜੇ ਡਾਕਟਰਾਂ ਕੋਲ ਗਈ ਹਾਂ, ਟੈਸਟ ਵੀ ਹੁੰਦੇ ਰਹੇ ਆ, ਕੁਛ ਨਹੀਂ ਸੀ ਵਿੱਚ ਪਤਾ ਲੱਗਦਾ ਸੀ।
ਦੇਖ ਕੌਣ ਆ।
ਠੀਕ ਹੈ।
ਇੱਥੇ ਪਹਿਲੀ ਵਾਰੀ ਆਣੇ ਨਾਲ ਮੈਂ ਠੀਕ ਹੋ ਗਈ।
ਠੀਕ ਹੈ।
ਹਾਂਜੀ।
ਤੁਸੀਂ ਵੀ ਵੀਡੀਓ ਦੇਖ ਕੇ ਆਏ ਸੀ ਕਿ ਕਿਸੇ ਨੇ ਤੁਹਾਨੂੰ ਦੱਸਿਆ?
ਨਹੀਂ ਨਹੀਂ, ਇਹ ਸਾਨੂੰ ਕਿਸੇ ਨੇ ਉੱਦੇ ਦੱਸਿਆ ਸੀਗਾ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਦਿੱਤਾ ਸੀ ਇਹਨਾਂ ਦਾ।
ਠੀਕ ਹੈ।
ਹਾਂਜੀ।
ਹਾਂਜੀ, ਜਿਵੇਂ ਆਪਣੇ ਕੋਲੇ ਸੰਗਤ ਆਉਂਦੀ ਆ, ਤੁਸੀਂ ਮਤਲਬ ਉਹਨਾਂ ਦਾ ਇਲਾਜ ਵਗੈਰਾ ਕਰਦੇ ਹੋ ਜਾਂ ਭਲੇ ਦਾ ਕੰਮ ਕਰਦੇ ਹੋ, ਤੁਸੀਂ ਉਹਨਾਂ ਤੋਂ ਕੋਈ ਫੀਸ ਵਗੈਰਾ ਵੀ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਕਿਸੇ ਤੋਂ ਮੰਗਦੇ ਨਹੀਂ ਕੁਛ, ਸਰਧਾ ਮੁਤਾਬਕ ਜੋ ਮਰਜ਼ੀ ਅਗਲਾ ਦੇ ਜਾਵੇ, ਉਹ ਅਗਲੇ ਤੋਂ ਲੈ ਲਈਦਾ ਜੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਕਈ ਲੋਕ ਦੂਰ ਨੇ ਦੇਸਾਂ ਪ੍ਰਦੇਸਾਂ ਤੋਂ, ਜਿਵੇਂ ਤੁਹਾਨੂੰ ਬਾਹਰੋਂ ਕੋਈ ਤੁਹਾਨੂੰ ਰਾਬਤਾ ਕਾਇਮ ਕਰਦਾ ਤੇ ਉਹਦਾ ਫਿਰ ਇਲਾਜ ਕਿਵੇਂ
ਉਹਦਾ ਜੀ ਦੇਖੋ, ਜਿਵੇਂ ਕਿਸੇ ਨੂੰ ਕੋਈ ਧਾਰਨਾ ਬਾਹਰ ਬੈਠਾ ਵੀਡੀਓ ਕਾਲ, ਚਾਹੇ ਅਮਰੀਕਾ ਅਮਰੀਕਾ ਵਾ, ਚਾਹੇ ਕੈਨੇਡਾ, ਚਾਹੇ ਇਟਲੀ ਆ, ਚਾਹੇ ਕੋਈ ਵੀ ਕੰਟਰੀ ਆ, ਬਾਹਰੋਂ ਕੋਈ ਸਾਨੂੰ ਫੋਨ ਕਰਦਾ, ਧਾਰਨਾ ਸਰਵਾਈਕਲ ਆ ਕਿਸੇ ਦਾ, ਸਿਰ ਦਰਦ ਆ, ਮੰਨ ਲਓ ਜਿਵੇਂ ਵੀ jar ਦਰਦ ਆ, ਉੱਥੇ ਹੀ ਅਗਲੇ ਦਾ ਹੱਲ ਕਰ ਦਿੰਦੇ ਆ, ਵੀਡੀਓ ਕਾਲ 'ਤੇ ਇਲਾਜ ਹੋ ਜਾਂਦਾ ਜੀ।
ਯਾਨੀ ਵੀਡੀਓ ਕਾਲ ਤੇ ਇਲਾਜ ਹੋ ਜਾਂਦਾ? ਠੀਕ ਹੈ ਜੀ। ਜਿਵੇਂ ਆਪਾਂ ਨੂੰ ਕਈ ਲੋਕ ਕਹਿੰਦੇ ਨੇ ਵੀ ਜੀ ਇਹ ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ ਜੀ, ਵੀ ਤੁਸੀਂ ਮਤਲਬ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਕਹਿੰਦੇ ਅੰਧ ਵਿਸ਼ਵਾਸ ਫੈਲਾਇਆ ਜਾਂਦਾ, ਉਹਨਾਂ ਦੇ ਬੰਦੇ ਅਸੀਂ ਠੀਕ ਕੀਤੇ ਆ ਜੀ।
ਠੀਕ ਹੈ,
ਠੀਕ ਹੈ ਨਾ, ਉਹੀ ਆਪਦੇ ਰਿਸ਼ਤੇਦਾਰਾਂ ਨੂੰ ਲਿਆ ਕੇ ਤੇ ਸਾਡੇ ਕੋਲ ਠੀਕ ਕਰਾ ਕੇ ਲਗਾਏ ਆ ਜੀ।
ਜੇ ਪਿੰਡ 'ਚ ਤੁਸੀਂ ਦੋ ਜਾਣੇ ਹੋ, ਜਿਵੇਂ ਦੂਸਰਾ ਸੇਵਾ ਅੰਕਲ ਹੋ ਗਿਆ, ਉਹਨਾਂ ਦੇ ਕਦੇ ਮਰੀਜ਼ ਤੁਹਾਡੇ ਕੋਲੇ ਆਏ ਆ?
ਹਾਂਜੀ, ਉਹਨਾਂ ਦੇ ਮਰੀਜ਼ ਬਹੁਤ ਮ- ਵਾਪਸ ਆਉਂਦੇ ਆ ਜੀ, ਆ ਕੇ ਕਹਿੰਦੇ ਸਾਨੂੰ ਉਹਨਾਂ ਕੋਲ ਆਰਾਮ ਨਹੀਂ ਆ, ਤੁਹਾਡੇ ਕੋਲ ਸਾਨੂੰ ਆਰਾਮ ਆ ਗਿਆ ਜੀ।
ਵੀ ਜਦੋਂ ਤੁਸੀਂ ਦੋਨਾਂ ਨੇ ਸ਼ੁਰੂ ਕੀਤਾ ਸੀਗਾ ਕੰਮ ਇਹ, ਤੇ ਤੁਹਾਡੇ ਗੁਰੂ ਇੱਕ ਹੀ ਸੀ ਕਿ ਅਲੱਗ-ਅਲੱਗ ਸੀਗੇ?
ਹਾਂਜੀ। ਨਹੀਂ ਜੀ, ਅਲੱਗ ਅਲੱਗ ਆ ਜੀ, ਉਹਨਾਂ ਦੇ ਗੁਰੂ ਅਲੱਗ ਆ, ਮੇਰੇ ਗੁਰੂ ਅਲੱਗ ਆ ਜੀ।
ਠੀਕ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਕਰਦੇ ਨੂੰ?
ਮੈਨੂੰ ਜੀ ਪੰਜ ਸਾਲ ਹੋ ਗਏ ਕੰਮ ਕਰਦਾ ਨੂੰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਕਿਸ ਕਿਸ ਬਿਮਾਰੀ ਦਾ ਇਲਾਜ ਸੰਭਵ ਹੈ?
ਆਪਣੇ ਕੋਲੇ ਸਿਰ ਦਰਦ ਆ ਜੀ, ਜਿੱਦਾਂ ਵੀ ਜੜ ਦਰਦ ਆ, ਕੋਈ ਟਾਈਫਾਇਡ ਆ, ਕੋਈ ਸਰਵਾਈਕਲ ਆ, ਕੋਈ ਪਾਥਰੀ ਆ, ਜਾਂ ਜਿਵੇਂ ਰਸੌਲੀ, ਠੀਕ ਆ ਨਾ, ਜਿਵੇਂ ਗੋਡਾ ਕਿਸੇ ਦਾ ਦਰਦ ਕਰਦਾ, ਕੋਈ ਗਿੱਟਾ ਦਰਦ ਕਰਦਾ, ਠੀਕ ਹੈ ਜੀ, ਮਣਕੇ ਆ, ਡੈਕਸ ਆ ਜੀ, ਆਪਾਂ ਹਰੇਕ ਬਿਮਾਰੀ ਦਾ ਹੱਲ ਕਰਦੇ ਹਾਂ ਜੀ।
ਉਹਦਾ ਫਿਰ ਤੁਸੀਂ ਹਥੌੜਾ ਪਾਉਂਦੇ ਹੋ ਕਿ ਕੋਈ ਮਾਲਸ਼ ਵਗੈਰਾ?
ਮੰਨ ਲਓ ਜਿੱਦਾਂ ਵੀ ਸਰਵਾਈਕਲ ਆ, ਸਿਰ ਦਰਦ, ਜਾੜ ਦਰਦ ਆ, ਟਾਈਫਾਇਡ ਆ, ਪਥਰੀਆਂ, ਇਹਨਾਂ ਦਾ ਆਪਾਂ ਹਥੌਲਾ ਕਰਦੇ ਹਾਂ ਜੀ। ਜਿਵੇਂ ਡੈਕਸ ਆ, ਮਣਕੇ ਆ, ਗੋਡਾ ਵਾ, ਕਿਸੇ ਦਾ ਗਿੱਟਾ ਵਾ, ਉਹ ਜਾਣੀ ਦੀ ਇੱਥੇ ਆਉਣਾ ਪੈਂਦਾ ਉਹਨਾਂ ਦੇ।
ਠੀਕ ਹੈ ਜੀ। ਹੁਣ ਤੱਕ ਕਿੰਨੇ ਕੁ ਮਤਲਬ ਲੋਕ ਫਾਇਦਾ ਚਾ- ਉਠਾ ਚੁੱਕੇ ਜੀ?
ਮੰਨ ਲਓ ਜੀ ਹੁਣ ਤੱਕ ਮੰਨ ਲਓ ਪੰਦਰਾਂ ਹਜ਼ਾਰ ਬੰਦਾ ਠੀਕ ਕਰ ਚੁੱਕੇ ਹਾਂ ਜੀ।
ਠੀਕ ਹੈ ਜੀ। ਜੇਕਰ ਕੋਈ ਮਰੀਜ਼ ਜਿਵੇਂ ਕੋਈ ਲੰਮੇ ਟਾਈਮ ਤੋਂ ਕੋਈ ਦਵਾਈ ਖਾ ਰਿਹਾ ਕਿਸੇ ਅਹ, ਚੀ ਬਿਮਾਰੀ ਦੀ, ਤਾਂ ਕੀ ਉਹਦੀ ਦਵਾਈ ਹਟ ਸਕਦੀ ਹੈ ਆਪਣੇ ਕੋਲ?
ਹਾਂਜੀ ਹਾਂਜੀ, ਮੇਰੇ ਕੋਲ ਆ ਕੇ ਦੇਖੋ, ਤੁਹਾਡੇ ਸਾਹਮਣੇ ਮੰਨ ਲਓ ਛੱਡ ਕੇ ਉਹਨਾਂ ਨੂੰ ਘੱਟੋ ਘੱਟ ਦਸ ਸਾਲ ਦਵਾਈ ਖਾਂਦੇ ਨੂੰ ਹੋ ਗਏ ਜੀ, ਠੀਕ ਹੈ ਨਾ। ਮੇਰੇ ਕੋਲ ਅੱਜ ਦੂਜੀ ਵਾਰੀ ਆਏ ਆ, ਬਿਲਕੁਲ ਠੀਕ ਆ ਜੀ, ਦਵਾਈ ਵੀ ਸੁੱਟ ਗਈ ਉਹਨਾਂ ਦੀ ਜੀ।
ਠੀਕ ਹੈ ਜੀ। ਕਈ ਲੋਕ ਜਿਵੇਂ ਕਹਿੰਦੇ ਨੇ ਵੀ ਇਹਨਾਂ ਨੇ ਪਖੰਡ ਫੜਿਆ ਹੋਇਆ ਜੀ, ਇਹਨਾਂ ਕੋਲ ਕੋਈ ਗੁਰ ਨਹੀਂ, ਜਾਂ ਇਹ ਗੱਪਾਂ ਮਾਰਦੇ ਆ ਜੀ, ਇਹ ਉਹ ਵੀਡੀਓ ਦੇ ਵਿੱਚ, ਤੇ ਉਹਨਾਂ ਨੂੰ ਕੀ ਕਹੋਗੇ?
ਨਹੀਂ ਜੀ, ਇੱਥੇ ਆ ਕੇ ਹੀ ਪਤਾ ਲੱਗ ਆ ਕੇ ਹੀ ਪਤਾ ਲੱਗਦਾ ਜੀ ਇੱਥੇ ਵੀ ਅੰਧ ਵਿਸ਼ਵਾਸ ਆ ਕਿ ਠੀਕ ਹੁੰਦੇ ਆ ਜੀ। ਜਿਹੜੇ ਕਹਿੰਦੇ ਅੰਧ ਵਿਸ਼ਵਾਸ ਆ ਜੀ, ਉਹਨਾਂ ਦੇ ਬੰਦੇ ਸਾਡੇ ਕੋਲ ਠੀਕ ਹੋ ਕੇ ਗਏ ਆ, ਉਹ ਆਪ ਖੁਦ ਲੈ ਕੇ ਆਏ ਜੀ ਸਾਡੇ ਕੋਲ।
ਠੀਕ ਹੈ ਜੀ। ਜਿਵੇਂ ਨਾ ਜੀ ਕਈ ਲੋਕ ਵੀਡੀਓ ਦੇਖਦੇ ਨੇ ਆਪਣੀਆਂ, ਵੀਡੀਓ ਦੇਖਣ ਤੋਂ ਬਾਅਦ ਕਈ ਲੋਕਾਂ ਦੇ ਨਾ ਮਤਲਬ ਆਉਣ ਤੋਂ ਇੱਥੇ ਡਰਦੇ ਨੇ ਜਾਂ ਉਹਨਾਂ ਦੇ ਮਨਾਂ 'ਚ ਕਈ ਸਵਾਲ ਆਉਂਦੇ ਨੇ, ਹਨਾ, ਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਹਾਂਜੀ ਹਾਂਜੀ, ਉਹਨਾਂ ਨੂੰ ਸੁਨੇਹਾ ਦੇਣਾ ਜੀ ਵੀ ਇੱਕ ਵਾਰੀ ਸਾਡੇ ਕੋਲ ਆ ਕੇ ਦੇਖੋ, ਫਿਰ ਪਤਾ ਲੱਗੂ ਵੀ ਠੀਕ ਹੁੰਦੇ ਕਿ ਨਹੀਂ ਹੁੰਦੇ ਜੀ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲੇ ਤੇਲ ਤਿਆਰ ਹੈ ਜੀ ਇੱਧਰ, ਇਹ ਤੇਲ ਦਾ ਆਪਣਾ ਤਿਆਰ ਕੀਤਾ ਹੈ ਜੀ। ਤੇ ਕਿਸੇ ਦਾ ਮੰਨ ਲਓ ਕਿਸੇ ਦੇ ਹਾਂ ਗਿ- ਗਿੱਟਾ ਦਰਦ ਆ ਕਿਸੇ ਦਾ, ਕੋਈ ਗੋਡਾ ਦਰਦ ਆ, ਸਿਰ ਦਰਦ ਆ, ਕਿਸੇ ਦਾ ਮੋਢਾ ਦਰਦ ਆ, ਇਹ ਤੇਲ ਦੀ ਮਾਲਿਸ਼ ਕਰੋ, ਤੁਰੰਤ ਇਹਦੇ ਨਾਲ ਆਰਾਮ ਮਿਲੂਗਾ ਜੀ।
ਤੁਸੀਂ ਆਪ ਤੁਸੀਂ ਆਪ ਤਿਆਰ ਕੀਤਾ ਜੀ? ਯਾਨੀ ਇਹ ਬੰਦਾ ਘਰੇ ਮਾਲਸ਼ ਕਰ ਸਕਦਾ ਹੈ?
ਘਰੇ ਮਾਲਿਸ਼ ਕਰ ਸਕਦਾ ਜੀ ਬਹਿ ਕੇ।
ਠੀਕ ਹੈ ਜੀ। ਤੇ ਜਿੱਦਾਂ ਹੁਣ ਮਤਲਬ ਕਿ ਆਪਣੇ ਜੋ ਲੋਕ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਜੀ, ਕਈ ਲੋਕ ਪਿੰਡ ਦੇ ਵਿੱਚ ਕਹਿੰਦੇ ਜੀ ਇਹਨਾਂ ਦਾ ਅੰਧ ਵਿਸ਼ਵਾਸ ਬਣਾਇਆ ਜੀ, ਇਹਨਾਂ ਕੋਲ ਹੈ ਨਹੀਂ ਕੁਛ। ਆਪਾਂ ਤਾਂ ਜੀ ਦੇਖੋ, ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਇੱਥੇ, ਉਹ ਆ ਕੇ ਇੱਕ ਬੰਦਾ ਆਉਂਦਾ ਤਾਂ ਚਾਰ ਬੰਦਿਆਂ ਨੂੰ, ਜਦੋਂ ਠੀਕ ਹੁੰਦਾ ਚਾਰ ਬੰਦਿਆਂ ਨੂੰ ਨਾਲ ਲੈ ਕੇ ਆਉਂਦਾ ਜੀ। ਉਹ ਚਾਰ ਬੰਦੇ ਠੀਕ ਹੁੰਦੇ ਆ ਜੀ, ਉਹ ਦਸਾਂ ਬੰਦਿਆਂ ਨੂੰ ਹੋਰ ਦੱਸਦੇ ਆ ਕੇ, ਠੀਕ ਹੈ ਨਾ।
ਬਿਲਕੁਲ।
ਹਰੇਕ ਪਿੰਡ ਦੇ ਵਿੱਚ ਲੱਤਾਂ ਖਿੱਚਣ ਵਾਲੇ ਹੁੰਦੇ ਹੀ ਆ ਜੀ, ਠੀਕ ਹੈ ਨਾ।
ਹਾਂਜੀ।
ਕੋਈ ਸੌ ਦੇ ਵਿੱਚੋਂ ਪੰਜਾਹ ਕਹਿਣਗੇ ਚੰਗਾ ਵੀ ਕਹਿਣਗੇ, ਪੰਜਾਹ ਮਾੜਾ ਵੀ ਕਹਿਣਗੇ ਜੀ, ਠੀਕ ਹੈ ਨਾ। ਪਰ ਇੱਕ ਵਾਰੀ ਇੱਥੇ ਆ ਕੇ ਦੇਖੋ ਸਾਡੇ ਕੋਲ ਵੀ ਸਾਡੇ ਕੋਲ ਕੁਛ ਹੈ ਕਿ ਨਹੀਂ ਹੈ।
ਠੀਕ।
ਠੀਕ ਹੈ ਜੀ।
ਚਲੋ, thank you.